ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ? ਠੀਕ ਠਾਕ ਹੋ? ਉਮੀਦ ਕਰਦੇ ਆ ਤੁਸੀਂ ਘੈਂਟ ਹੋਵੋਗੇ, ਹਨਾ। ਭੈਣੋ, ਅੱਜ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ ਇੱਕ, ਹਨਾ। ਇਹ ਵੀਡੀਓ ਦੇ ਵਿੱਚ ਮੈਂ ਕੀ ਦਿਖਾ ਰਹੀ ਹਾਂ? ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਿਖਾ ਵੀ ਰਹੀ ਹਾਂ ਤੇ ਦਿਖਾ ਵੀ ਰਹੀ ਹਾਂ ਜੀ। ਜਦੋਂ ਆਪਣੇ ਕੋਲ ਮਤਲਬ ਕਿ ਘਰੇ ਮੈਰਿਜ ਹੁੰਦੀ ਆ, ਹਨਾ, ਕੋਈ ਬ੍ਰਾਈਡਲ ਸੂਟ ਹੁੰਦੇ ਆ, ਤੇ ਉਹਨਾਂ ਨੂੰ ਆਪਾਂ ਬ੍ਰਾਈਡਲ ਸੂਟ ਹੁੰਦੇ ਆ ਜਾਂ ਆਪਾਂ ਕਿਸੇ ਮੈਰਿਜ ਤੇ ਜਾਣਾ ਹੁੰਦਾ, ਉਹ ਜਿਹੜੇ ਆਪਣੇ ਕੋਲੇ ਕੱਪੜੇ ਹੁੰਦੇ ਆ, ਹਨਾ, ਉਹ ਆਪਾਂ ਕਹਿੰਦੇ ਆ ਵੀ ਨਹੀਂ, ਸਾਡੇ ਕੋਲੋਂ ਘਰੇ ਉਹ ਸਟਿਚ ਨਹੀਂ ਹੋਣੇ, ਸਾਨੂੰ ਟੇਲਰ ਨੂੰ ਹੀ ਫੜਾਉਣੇ ਪੈਣੇ ਆ। ਅੱਜ ਮੈਂ ਤੁਹਾਨੂੰ ਉਹਦੀ ਕਟਿੰਗ ਤੇ ਸਟਿਚਿੰਗ ਦੱਸਣ ਲੱਗੀ ਹਾਂ ਜੀ। ਹੁਣ ਆਪਣੇ ਕੋਲ ਜਿੰਨੀਆਂ ਵੀ ਆਪਣੀ ਅੱਗੇ ਤੋਂ ਅੱਗੇ ਵੀਡੀਓ ਆਉਣਗੀਆਂ, ਹਨਾ, ਤਾਂ ਉਹ ਬ੍ਰਾਈਡਲ ਸੂਟ ਤੇ ਹੀ ਆਉਣਗੀਆਂ ਵੀ ਕਿੱਦਾਂ ਇਹਨੂੰ ਆਪਾਂ ਕਟਿੰਗ ਕਰਨੀ ਹੈ, ਕਿੱਦਾਂ ਇਹਦੀ ਆਪਾਂ ਸਟਿਚਿੰਗ ਕਰਨੀ ਹੈ, ਕੀ ਕੀ ਚੀਜ਼ ਆਪਾਂ ਨੂੰ ਮਤਲਬ ਕਿ ਇਹਦੇ ਲਈ ਚਾਹੀਦੀ ਹੋਊਗੀ, ਹਨਾ, ਜਿਵੇਂ ਕਿ ਪੇਪਰ ਪੇਸਟਿੰਗ ਹੋ ਗਿਆ, ਬੁਕਰਮ ਹੋ ਗਈ ਜਾਂ ਕੋਈ ਲੈਸ ਜੋ ਵੀ ਆ, ਉਹ ਆਪਾਂ ਸਾਰਾ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ। ਤੁਸੀਂ ਸਾਰੇ ਜਣੇ ਵੀਡੀਓ ਦੇ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਵਧੀਆ ਲੱਗੀ, ਹਨਾ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਹਨਾ ਵੀਡੀਓ ਬਣਾਉਣ ਤੇ। ਇੱਕਦਮ ਤੁਸੀਂ ਟਰਾਈ ਕਰਕੇ ਦੇਖਿਓ, ਬੋਲਿਓ ਵੀ ਤੇ ਨਾਲ ਨਾਲ ਤੁਸੀਂ ਕਟਿੰਗ ਸਟਿਚਿੰਗ ਕਰਕੇ ਦੇਖੋ, ਤੁਹਾਨੂੰ ਫੇਰ ਪਤਾ ਲੱਗੂਗਾ, ਹਨਾ। ਤੇ ਓਕੇ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਹਨਾ, ਜਿਹੜੇ ਜਦੋਂ ਮੈਂ ਥੋੜਾ ਜਿਹਾ ਗੈਪ ਹੋ ਜਾਂਦੀ ਹਾਂ, ਹਨਾ, ਕਿਸੇ ਨਾ ਕਿਸੇ ਪਾਸੇ, ਤੇ ਤੁਸੀਂ ਮੈਨੂੰ ਇੰਨੇ ਫੋਨ ਕਰਦੇ ਹੋ, ਮੈਸੇਜ ਕਰਦੇ ਹੋ, ਕਿਉਂਕਿ ਮੇਰਾ ਗੈਪ ਹੋਣ ਦਾ ਕਾਰਨ ਹੈਗਾ ਯਾਰ ਮੈਂ ਥੋੜਾ ਜਿਹਾ ਪੈ ਜਾਂਦਾ ਚੱਕਰ, ਹਨਾ, ਇਦਾਂ ਦਾ ਕੁਝ। ਤੁਹਾਨੂੰ ਪਤਾ ਹੀ ਹੈ ਦੀਵਾਲੀ ਸੀ, ਵਰਤ ਸੀ, ਤਾਂ ਕਰਕੇ ਆਪਾਂ ਉੱਧਰ ਉਲਝ ਗਏ ਸੀ। ਹੁਣ ਆਪਣੀ ਵੀਡੀਓ ਲਗਾਤਾਰ ਆਉਂਦੀਆਂ ਰਹਿਣਗੀਆਂ, ਤੀਸਰੇ ਦਿਨ ਵੀਡੀਓ ਆਊਗੀ ਆਪਣੀ, ਮੇਰਾ ਵਾਅਦਾ ਰਿਹਾ ਇਹ ਤੁਹਾਡੇ ਨਾਲ। ਤੇ ਪਰ ਤੁਸੀਂ ਵੀ ਆਪਣਾ ਵਾਅਦਾ ਨਿਭਾਇਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਆਪਣੇ ਜਿਹੜੀ ਚੈਨਲ ਦੀ ਰੀਚ ਆ ਉਹ ਫਿਰ ਵੱਧ ਜਾਵੇ ਥੋੜੀ ਜਿਹੀ, ਕਿਉਂਕਿ ਘਟ ਚੁੱਕੀ ਆ, ਕਿਉਂਕਿ ਰੀਚ ਦਾ ਵੀ ਇਹੀ ਕਾਰਨ ਹੁੰਦਾ ਹਨਾ ਜਦੋਂ ਆਪਾਂ ਕੰਮ ਨਹੀਂ ਕਰਦੇ। ਓਕੇ ਜੀ, ਧੰਨਵਾਦ। ਕਟਿੰਗ ਕਰਨ ਲੱਗੇ ਜੋ ਹੈਗਾ ਬ੍ਰਾਈਡਲ ਸੂਟ ਆਪਣੇ ਕੋਲੇ। ਆਪਾਂ ਇਹਨੂੰ ਪਹਿਲਾਂ ਕੀ ਕਰਨਾ, ਕੋਈ ਵੀ ਸੂਟ ਹੋਵੇ, ਖਾਸ ਕਰਕੇ ਬ੍ਰਾਈਡਲ ਸੂਟ ਤੇ ਜੋ ਵੀ ਲੈਸ ਲੱਗੀ ਹੁੰਦੀ ਹੈ ਘੇਰੇ ਤੇ, ਹਨਾ, ਪਹਿਲਾਂ ਆਪਾਂ ਉਹ ਪੱਟ ਕਰ ਲੈਣੀ ਆ। ਉਸ ਤੋਂ ਬਾਅਦ ਫਰੰਟ ਵਾਲਾ ਪੱਲਾ ਅਲੱਗ ਕਰ ਲਓ, ਬੈਕ ਵਾਲਾ ਅਲੱਗ ਕਰ ਲਓ, ਜੇ ਇਹਦੇ ਵਿੱਚ ਸੀਨ ਲੱਗੀ ਹੋਈ ਆ ਤਾਂ। ਜੇ ਨਹੀਂ ਸੀਨ ਲੱਗੀ ਹੋਈ ਹੈ ਨਾ, ਫਿਰ ਆਪਾਂ ਉਹ ਹੋਰ ਤਰੀਕੇ ਨਾਲ ਕਟਿੰਗ ਕਰਾਂਗੇ, ਉਹ ਮੈਂ ਅਗਲੇ ਸੂਟ 'ਚ ਦੱਸੂੰਗੀ। ਹੁਣ ਜਿਹੜੀਆਂ ਆਪਣੀਆਂ ਵੀਡੀਓ ਆਉਣਗੀਆਂ ਸਾਰੀਆਂ ਬ੍ਰਾਈਡਲ ਸੂਟ ਤੇ ਹੀ ਆਉਣਗੀਆਂ। ਤੇ ਜੇ ਤੁਹਾਨੂੰ ਘਰੇ ਬਣਾਉਣ 'ਚ ਕੋਈ ਪ੍ਰੋਬਲਮ ਆਉਂਦੀ ਹੈ, ਹਨਾ, ਤੁਸੀਂ ਕਹਿ ਰਹੇ ਹੋ ਵੀ ਹੈਵੀ ਸੂਟ ਨੇ, ਬਹੁਤ ਜ਼ਿਆਦਾ ਹੈਵੀ ਵਰਕ ਹੁੰਦਾ ਇਹਦੇ ਉੱਪਰ, ਹਨਾ, ਸਾਡੇ ਤੋਂ ਨਹੀਂ ਬਣਦੇ, ਤਾਂ ਉਹ ਤੁਸੀਂ ਭੁੱਲ ਜਾਓ, ਤੁਸੀਂ ਬਣਾ ਸਕਦੇ ਹੋ। ਮੈਂ ਹੁਣ ਇਹਨਾਂ ਨੂੰ ਅਲੱਗ ਕਰ ਲਵਾਂ ਪਹਿਲਾਂ। ਸਾਰਾ ਥੋੜਾ ਰਹਿ ਗਿਆ ਸੀ ਤੇ ਇਹਦੇ ਸੀਣੇ ਬਹੁਤ ਜ਼ਿਆਦਾ ਸੀ, ਫਿਰ ਮੈਂ ਕੱਪੜੇ ਕੱਟ ਕਰਤਾ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਪਹਿਲਾਂ ਫਰੰਟ ਵਾਲਾ ਪੱਲਾ ਦੇਖ ਲੈਣਾ ਵੀ ਇਹਦੀ ਲੰਬਾਈ ਕਿੰਨੀ ਹੈ, ਹਨਾ। ਮੇਰੇ ਕਸਟਮਰ ਦੀ ਜਿਹੜੀ ਕਮੀਜ਼ ਦੀ ਲੰਬਾਈ ਹੈ ਜੀ ਉਹ ਹੈਗੀ ਆ ਬਿਆਲੀ ਇੰਚ, ਤੇ ਆਪਾਂ ਦੇਖ ਲੈਣਾ ਬਿਆਲੀ ਇੰਚ ਕਿੱਥੋਂ ਤੱਕ ਆ ਰਿਹਾ। ਓਕੇ, ਬਿਆਲੀ ਇੱਥੋਂ ਤੱਕ ਆ ਰਿਹਾ ਜੀ, ਬਿਆਲੀ ਇੰਚ ਤਰਤਾਲੀ ਤੱਕ ਆ ਰਿਹਾ, ਸੌਰੀ ਇੱਥੋਂ ਤੱਕ ਆ ਰਿਹਾ, ਮੇਰੇ ਕੋਲ ਆ ਰਿਹਾ ਤਰਤਾਲੀ ਇੰਚ। ਤੇ ਹੁਣ ਮੈਂ ਕੀ ਕਰੂੰਗੀ, ਕੱਟ ਪਾ ਕੇ ਇਹਨੂੰ ਲਾ ਦੂੰਗੀ ਸਾਰਿਆਂ ਨੂੰ।
ਹੁਣ ਆਪਾਂ ਕੀ ਕਰਨਾ, ਹੁਣ ਤੁਸੀਂ ਇਹ ਦੇਖੋ ਵੀ ਆਪਾਂ ਜਿਹੜੀ ਇਹਦੀ ਲਾਈਨਿੰਗ ਅਟੈਚ ਕਰਾਂਗੇ, ਠੀਕ ਆ, ਨਾ ਤਾਂ ਆਪਾਂ ਇਹ ਮਸ਼ੀਨ ਤੇ ਕਰਾਂਗੇ ਤੇ ਨਾ ਆਪਾਂ ਇਹ ਤੇ ਕੋਈ ਗਲੂ ਵਗੈਰਾ ਲਾਵਾਂਗੇ, ਆਪਾਂ ਕਰਾਂਗੇ ਇਹਨੂੰ ਹੱਥ ਨਾਲ ਕੱਚਾ। ਪ੍ਰੈਸ ਮਾਰ ਲਓ ਚੰਗੀ ਤਰ੍ਹਾਂ, ਪ੍ਰੈਸ ਮਾਰ ਕੇ ਇਹਦੀ ਆਪਾਂ ਕਰੀਜ਼ ਬਣਾਉਣੀ ਆ ਪਹਿਲਾਂ। ਜਿਹੜੇ ਹੈਵੀ ਸੂਟ ਹੁੰਦੇ ਆ ਉਹਦੀ ਆਪਾਂ ਕਟਿੰਗ ਕਿਵੇਂ ਕਰਨੀ ਆ ਆਪਾਂ ਉਹ ਦੱਸ ਰਹੇ ਆ ਤੁਹਾਨੂੰ। ਬ੍ਰਾਈਡਲ ਸੂਟ ਦੀ ਰੱਖੋ ਜਾਂ ਹਨਾ, ਜਾਂ ਜਦੋਂ ਆਪਾਂ ਕਿਸੇ ਮੈਰਿਜ ਵਗੈਰਾ 'ਚ ਜਾਣਾ ਉਦੋਂ ਫਿਰ ਆਪਾਂ ਨੂੰ ਬਾਹਰ ਟੇਲਰਾਂ ਕੋਲ ਜਿਹੜੀ ਜਾਣ ਦੀ ਜ਼ਰੂਰਤ ਨਾ ਪਵੇ। ਇਹ ਵੀਡੀਓ ਸ਼ਾਇਦ ਲੰਬੀ ਹੋ ਸਕਦੀ ਹੈ, ਦੋ ਪਾਰਟ ਬਣਨ ਤੇ, ਬਟ ਵੀਡੀਓ ਆਪਣੀ ਤੀਸਰੇ ਦਿਨ ਆਉਂਦੀ ਰਿਹਾ ਕਰੂਗੀ ਜੀ। ਕੋਈ ਵੀ ਹੁਣ ਇਹਦੇ ਵਿੱਚ ਮੈਂ ਗੈਪ ਨਹੀਂ ਪਾਉਂਗੀ, ਪ੍ਰੋਪਰ ਤੁਹਾਨੂੰ ਆਪਾਂ ਦੱਸਾਂਗੇ ਵੀ ਕਿਵੇਂ ਆਪਾਂ ਬ੍ਰਾਈਡਲ ਸੂਟ ਦੀ ਕਟਿੰਗ ਕਰਨੀ ਆ ਤੇ ਕਿਵੇਂ ਆਪਾਂ ਸਟਿਚਿੰਗ ਕਰਨੀ ਆ, ਠੀਕ ਹੈ। ਹੁਣ ਆਪਾਂ ਕੀ ਕਰਨਾ ਜੀ, ਆਪਾਂ ਇਹਨੂੰ ਸਿੱਧਾ ਹੀ ਰੱਖਣਾ ਕੱਪੜੇ ਨੂੰ ਇੱਕ ਵਾਰ ਤੇ ਆਪਾਂ ਇਹਦਾ ਸੈਂਟਰ ਕਰ ਲੈਣਾ, ਠੀਕ ਹੈ। ਜਿਹੜਾ ਇਹਦਾ ਸੈਂਟਰ ਆ ਜੀ, ਸੈਂਟਰ ਇਹਦਾ ਆਹ ਵਾਲੀ ਚੀਜ਼ ਆ, ਇੰਨਾ ਕਿ ਇਹ ਗਲੇ 'ਚ ਆ ਜਾਣਾ। ਬਸ ਆਹੀ ਚੀਜ਼ਾਂ ਤੋਂ ਆਪਾਂ ਡਰਦੇ ਬਾਹਰ ਟੇਲਰਾਂ ਨੂੰ ਕੱਪੜੇ ਫੜਾ ਆਉਣੇ ਹੁੰਦੇ ਆ। ਇਹ ਥੋੜਾ ਜਿਹਾ ਜਿਹੜਾ ਸਟਿਚਿੰਗ ਦਾ ਕੰਮ ਹੁੰਦਾ ਨਾ, ਇਹ ਸਬਰ ਵਾਲਾ ਕੰਮ ਹੁੰਦਾ। ਮੈਂ ਇਹ ਗਰੰਟੀ ਨਾਲ ਕਹਿਣੀ ਆ ਵੀ ਉਹ ਬੰਦਾ ਇਹ ਕੰਮ ਕਰ ਨਹੀਂ ਸਕਦਾ। ਪਹਿਲਾਂ ਜੇ ਮੈਂ ਤੁਹਾਨੂੰ ਦੱਸ ਹੀ ਰਹੀ ਸੀ, ਉਹ ਮੇਰਾ ਫੋਨ ਹੀ ਹਿੱਲ ਗਿਆ ਸੀ, ਫਿਰ ਮੈਨੂੰ ਦੁਬਾਰਾ ਫੇਰ ਫਿੱਟ ਕਰਕੇ ਆਉਣਾ ਪਿਆ ਉੱਥੇ ਉਹ। ਤੇ ਮੈਂ ਇਹ ਗੱਲ ਕਰ ਰਹੀ ਸੀ ਵੀ ਜਿਹੜਾ ਸਟਿਚਿੰਗ ਵਾਲਾ ਕੰਮ ਹੁੰਦਾ ਨਾ, ਇਹ ਸਬਰ ਵਾਲਾ ਕੰਮ ਹੁੰਦਾ ਭੈਣੋ। ਮੈਂ ਨਹੀਂ ਮੰਨਦੀ ਵੀ ਜਿਹੜੀ ਭੈਣ ਦੇ ਵਿੱਚ ਸਬਰ ਨਹੀਂ ਹੈਗਾ ਉਹ ਸਟਿਚਿੰਗ ਕਰ ਸਕਦੀ ਆ, ਕਿਉਂਕਿ ਇਹ ਜਿਹੜਾ ਆਪਣਾ ਕੰਮ ਹੁੰਦਾ ਨਾ, ਇਹ ਖਿਝਣ ਵਾਲਾ ਜ਼ਿਆਦਾ ਹੁੰਦਾ। ਕੱਪੜਾ ਹੱਲ ਜਾਣਾ ਆਪਾਂ ਸਹੀ ਕਰਦੇ ਹਾਂ, ਜੇ ਹੁਣ ਆਪਣੇ ਵਿੱਚ ਸਬਰ ਹੈਗਾ ਹਨਾ ਤਾਂ ਆਪਾਂ ਕਰ ਸਕਦੇ ਹਾਂ ਬੇਫਿਕਰ ਹੋ ਕੇ। ਤੇ ਜੇ ਆਪਣੇ ਦੇ ਵਿੱਚ ਸਬਰ ਨਹੀਂ ਹੈਗਾ ਫਿਰ ਆਪਾਂ ਸਟਿਚਿੰਗ ਨਹੀਂ ਕਰ ਸਕਦੇ, ਕਦੇ ਵੀ ਨਹੀਂ ਕਰ ਸਕਦੇ, ਚਾਹੇ ਬੰਦਾ ਅਗਲੀ ਉਮਰ 'ਚ ਆ ਜਾਏ, ਚਾਹੇ ਬੰਦਾ ਪਿਛਲੀ ਉਮਰ 'ਚ ਚੱਲ ਜਾਵੇ, ਕਿਉਂਕਿ ਸਟਿਚਿੰਗ ਦਾ ਕੰਮ ਹੀ ਇਦਾਂ ਦਾ ਬਹੁਤ ਜ਼ਿਆਦਾ ਸਬਰ ਵਾਲਾ। ਦੇਖੋ ਹੁਣ ਇਹਦੇ ਉੱਪਰ ਮੈਂ ਪ੍ਰੈਸ ਮਾਰ ਚੁੱਕੀ ਹਾਂ, ਪ੍ਰੈਸ ਮਾਰ ਕੇ ਮੈਂ ਕੱਪੜੇ ਦੀ ਕਰੀਜ਼ ਬਣਾ ਲਈ ਇਹਦੀ ਕਰੀਜ਼ ਬਣ ਗਈ। ਹੁਣ ਇੰਨਾ ਇੰਨਾ ਕੱਪੜਾ ਵੱਧ ਘੱਟ ਆ। ਹੁਣ ਆਪਾਂ ਕੀ ਕਰਨਾ ਜੀ, ਆ ਦੇਖੋ ਇਹ ਆਪਣਾ ਫਰੰਟ ਵਾਲਾ ਪੱਲਾ ਹੈਗਾ ਗਾ, ਕਰੀਜ਼ ਆਪਾਂ ਇਹਦੇ ਉੱਪਰ ਬਣਾ ਚੁੱਕੇ ਹਾਂ। ਦੇਖੋ ਇੱਥੇ ਕਰੀਜ਼ ਆ ਰਹੀ ਹੈ ਇਹਦੀ, ਬਿਲਕੁਲ ਸੈਂਟਰ ਇਹਦਾ ਇੱਥੇ ਆ ਰਿਹਾ, ਥੋੜਾ ਜਿਹਾ ਟੇਢਾ ਹੋ ਗਿਆ ਸੀ, ਚਲ ਕੋਈ ਨਹੀਂ, ਆਪਣੇ ਕੋਲੇ ਨੌ ਰੱਖੇ ਹੋਏ ਆਪਾਂ ਨੌ ਮਾਰ ਲੈਣੇ ਹਨਾ। ਹੁਣ ਆਪਾਂ ਕੀ ਕਰਨਾ, ਹੁਣ ਜਿੰਨੀ ਆਪਣੇ ਕਸਟਮਰ ਦੀ ਹਿੱਪ ਆ ਤੇ ਜਾਂ ਜਿੰਨੀ ਬ੍ਰੈਸਟ ਆ ਉਹਦੇ ਹਿਸਾਬ ਨਾਲ ਚਾਰ ਇੰਚ ਐਕਸਟਰਾ ਆਪਾਂ ਕੱਪੜਾ ਲੈਣਾ। ਜਿਵੇਂ ਕਿ ਮੇਰੇ ਕਸਟਮਰ ਦੀ ਜਿਹੜੀ ਹਿੱਪ ਹੈਗੀ ਜੀ ਵੀਹ ਇੰਚ, ਠੀਕ ਹੈ, ਬ੍ਰੈਸਟ ਵੀ ਉਹਨਾਂ ਦੀ ਸੇਮ ਹੀ ਆ। ਵੀਹ ਲਵਾਂਗੇ ਆਪਾਂ, ਦਸ ਤੇ ਨਿਸ਼ਾਨ ਲਾਵਾਂਗੇ ਇੱਕ ਵਾਰ, ਉਸ ਤੋਂ ਬਾਅਦ ਦੋ ਇੰਚ ਐਕਸਟਰਾ ਲਵਾਂਗੇ, ਚੌਵੀ ਇੰਚ ਨਿਸ਼ਾਨ ਲਾਵਾਂਗੇ ਆਪਾਂ। ਚੌਵੀ ਇੰਚ ਆਪਾਂ ਕੱਪੜਾ ਲਵਾਂਗੇ। ਕਿਉਂ ਲਵਾਂਗੇ? ਕਿਉਂਕਿ ਆਪਾਂ ਚਾਕਾਂ ਤੇ ਇਹਨਾਂ ਦੇ ਲੈਸ ਵਗੈਰਾ ਲਾਵਾਂਗੇ ਕੋਈ।
ਠੀਕ ਹੈ ਜੀ। ਸਾਰੇ ਆਪਾਂ ਬਾਰਾਂ ਬਾਰਾਂ ਇੰਚ ਤੇ ਨਿਸ਼ਾਨ ਲਾ ਲਵਾਂਗੇ। ਵੈਸੇ ਇਹਨੂੰ ਮੈਂ ਖਿੱਚ ਕੇ ਪਾੜ ਸਕਦੀ ਸੀ, ਪਰ ਨਹੀਂ, ਫਿਰ ਮੈਨੂੰ ਭੈਣਾਂ ਨਾ ਕਈ ਕਮੈਂਟ ਕਰਦੀਆਂ ਨੇ ਵੀ ਤੁਸੀਂ ਕੱਪੜੇ ਦੀ ਇੱਜ਼ਤ ਨਹੀਂ ਕਰਦੇ। ਖਿੱਚ ਕੇ ਪਾੜਨ 'ਚ ਕੀ ਹੋ ਜਾਂਦਾ, ਤੁਹਾਨੂੰ ਸਮਝ ਨਹੀਂ ਆਉਣੀ ਸੀ ਕਲੀਅਰ, ਤਾਂ ਕਰਕੇ ਮੈਂ ਖਿੱਚ ਕੇ ਨਹੀਂ ਪਾੜਿਆ। ਹੁਣ ਇਹਦੀ ਮੈਂ ਨਾਰਮਲ ਕੈਂਚੀ ਨਾਲ ਕਟਿੰਗ ਕਰੂੰਗੀ। ਸਾਰੇ ਮੈਂ ਨਿਸ਼ਾਨ ਚੌਵੀ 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 ਇੰਚ ਤੇ ਲਾ ਲਿਆ ਤੇ ਹੁਣ ਆਪਾਂ ਇਹਦੀ ਕਰਾਂਗੇ ਜੀ ਕਟਿੰਗ। ਹੁਣ ਮੈਂ ਕੈਂਚੀ ਦੇ ਵਿੱਚ ਸਟੈਂਡ ਫਸਾ ਕੇ ਰੱਖਤਾ। ਆਪਾਂ ਇਹਦੀ ਕਟਿੰਗ ਕਰਕੇ ਉਸ ਤੋਂ ਬਾਅਦ ਬੈਕ ਵਾਲੇ ਪੱਲੇ ਦੀ ਕਟਿੰਗ ਕਰਾਂਗੇ। ਬੈਕ ਵਾਲੇ ਪੱਲੇ ਦੀ ਤਾਂ ਆਪਾਂ ਕਟਿੰਗ ਖਿੱਚ ਕੇ ਪਾੜ ਦਾਂਗੇ, ਐਡਾ ਕੋਈ ਚੱਕਰ ਨਹੀਂ ਹੈ। ਆ ਦੇਖੋ, ਹੁਣ ਜਿਵੇਂ ਆਹ ਚੀਜ਼ ਆ ਗਈ ਹੈ, ਠੀਕ ਹੈ। ਆ ਇੱਥੋਂ ਆਪਾਂ ਪੂਰੇ ਧਿਆਨ ਨਾਲ ਕਟਿੰਗ ਕਰਨੀ ਹੁੰਦੀ ਹੈ, ਕਿਉਂਕਿ ਜੇ ਆਪਾਂ ਦੋਨੋਂ ਪੱਲੇ ਦੀ ਇਕੱਠੇ ਦੀ ਕਟਿੰਗ ਕਰਾਂਗੇ ਤਾਂ ਕੀ ਹੋਇਆ ਨਾ, ਆਪਣੀ ਕੈਂਚੀ ਖਰਾਬ ਹੋਣ ਦਾ ਖਤਰਾ ਰਹਿੰਦਾ ਹੁੰਦਾ, ਠੀਕ ਹੈ। ਆ ਹੁਣ ਆਪਣੀ ਫਰੰਟ ਪੱਲੇ ਦੀ ਕਟਿੰਗ ਹੋ ਗਈ ਜੀ। ਹੁਣ ਆਪਾਂ ਕਰਾਂਗੇ ਬੈਕ ਪੱਲੇ ਦੀ ਕਟਿੰਗ। ਇਹ ਆਪਾਂ ਚੌਵੀ ਲੈਤਾ ਸੀ ਨਾ, ਤੇ ਬੈਕ ਪੱਲੇ ਨੂੰ ਵੀ ਆਪਾਂ ਇਹਦੇ ਹਜੇ ਮੈਂ ਪ੍ਰੈਸ ਲਾਉਣੀ ਸੀਗੀ, ਕੰਨੀ ਕਿਹੜੇ ਪਾਸੇ ਇਹਦੀ। ਇਹ ਆਂਡਾ ਸੂਟ ਬਣੂਗਾ। ਇਹ ਗ੍ਰੀਨ ਇਹਨਾਂ ਦਾ ਉੱਪਰ, ਯੈਲੋ ਇਹਨਾਂ ਦਾ ਨੀਚੇ ਆ। ਇਹਦੇ 'ਚ ਵੀ ਆਪਾਂ ਕੀ ਕਰਨਾ, ਗ੍ਰੀਨ ਉੱਪਰ ਰੱਖਣਾ, ਯੈਲੋ ਨੀਚੇ ਰੱਖਣਾ। ਪਹਿਲਾਂ ਤਾਂ ਮੈਂ ਪ੍ਰੈਸ ਆਪਾਂ ਕੱਪੜਾ ਵਿਛਾ ਲਿਆ, ਕਿਉਂਕਿ ਇਹ ਆਂਡਾ ਸੂਟ ਦੀ ਕਟਿੰਗ ਹੋ ਗਈ, ਆਂਡਾ ਬਣੂਗਾ ਮਤਲਬ ਕਿ ਇਹ। ਤੇ ਆਪਾਂ ਕੀ ਕਰਨਾ ਜੀ, ਇਹਦੇ ਉੱਪਰ ਆਪਾਂ ਕੱਪੜਾ ਵਿਛਾ ਲੈਣਾ, ਫਰੰਟ ਵਾਲਾ ਪੱਲਾ ਵਿਛਾ ਕੇ ਬਸ ਆਪਾਂ ਇਹਦੀ ਕਟਿੰਗ ਕਰ ਦਾਂਗੇ। ਮੇਨ ਚੀਜ਼ ਜਿਹੜੀ ਇਹਦੀ ਉਹ ਤੀਰਾ ਮੋਢਾ ਕੱਟਣ ਵੇਲੇ ਦੇਖੀ ਜਾਊਗੀ ਵੀ ਗ੍ਰੀਨ ਉੱਪਰ ਆ ਰਿਹਾ ਤਾਂ ਆਪਾਂ ਗ੍ਰੀਨ ਉੱਪਰ ਹੀ ਰੱਖਣਾ, ਯੈਲੋ ਨੀਚੇ ਆ ਰਿਹਾ ਤਾਂ ਆਪਾਂ ਯੈਲੋ ਨੀਚੇ ਹੀ ਰੱਖਣਾ। ਕਈ ਵਾਰ ਕੀ ਹੁੰਦਾ, ਆਪਾਂ ਜਦੋਂ ਤੀਰੇ ਮੋਢੇ ਦੀ ਕਟਿੰਗ ਕਰਦੇ ਨਾ, ਉਦੋਂ ਥੋੜਾ ਜਿਹਾ ਕਨਫਿਊਜ਼ ਹੋ ਜਾਂਦੇ ਆ ਵੀ ਇਹਨੂੰ ਆਪਾਂ ਕਿੱਦਾਂ ਰੱਖਣਾ। ਬਸ ਇਹਦਾ ਤਾਂ ਕੁਝ ਦਿਖਾਉਣ ਵਾਲਾ ਹੈ ਨਹੀਂ, ਆਪਾਂ ਕੱਪੜਾ ਵਿਛਾ ਲੈਣਾ, ਉਸ ਤੋਂ ਬਾਅਦ ਇਹਦੀ ਕਟਿੰਗ ਕਰ ਦੇਣੀ ਹੈ, ਠੀਕ ਹੈ। ਇੰਨਾ ਕੁ ਕੰਮ ਆ। ਹੁਣ ਆਪਾਂ ਤੁਹਾਡੇ ਨਾਲ ਮਿਲਦੇ ਆ। ਹਾਂਜੀ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਲਾਈਨਿੰਗ ਦੀ ਕਟਿੰਗ ਕਰ ਲਈ ਸੀ ਜੀ। ਮੈਂ ਲਾਈਨਿੰਗ ਦੀ ਕਟਿੰਗ ਕਰ ਲਈ ਸੀ ਕਿਉਂਕਿ ਮੈਨੂੰ ਫੋਨ ਮੈਂ ਚਾਰਜ ਲਾਉਣਾ ਪੈ ਗਿਆ। ਤੇ ਆਪਾਂ ਕਿੰਨੀ ਸੀ, ਚੌਵੀ ਇੰਚ ਆਪਾਂ ਉਹਨਾਂ ਦੀ ਚੌੜਾਈ ਕੱਟੀ ਸੀ ਮੇਨ ਫੈਬਰਿਕ ਦੀ। ਇਹ ਮੈਂ ਪੱਚੀ ਲੈਤੀ, ਇੱਕ ਇੰਚ ਵੱਧ ਚੌੜਾਈ ਲੈਤੀ ਇਹਦੀ, ਕਿਉਂਕਿ ਥੋੜੀ ਜਿਹੀ ਲਾਈਨਿੰਗ ਲੂਜ਼ ਰਵੇ ਨਾ ਤਾਂ ਫਿਰ ਵਧੀਆ ਰਹਿੰਦਾ ਹਨਾ। ਕਈ ਵਾਰ ਕੀ ਹੁੰਦਾ, ਧੋਣ ਬਾਅਦ ਕੱਪੜੇ ਦਾ ਫਰਕ ਪੈ ਜਾਂਦਾ ਹੁੰਦਾ। ਆਪਾਂ ਲਾਈਨਿੰਗ ਵੈਸੇ ਧੋ ਕੇ ਹੀ ਲਾਉਣੇ ਆ, ਮੈਂ ਕਦੇ ਵੀ ਬਿਨਾਂ ਧੋਤੇ ਲਾਈਨਿੰਗ ਨਹੀਂ ਲਾਈ। ਇਹਦੇ ਵਿੱਚ ਕਈ ਵਾਰ ਮਾੜਾ ਮੋਟਾ ਕਾਣ ਹੁੰਦਾ ਤਾਂ ਉਹਨੂੰ ਖਿੱਚ ਖਿੱਚ ਨਾ ਉਹ ਕਰਿਆ ਕਰੋ, ਨਾਰਮਲੀ ਪ੍ਰੈਸ ਨਾਲ ਸਹੀ ਕਰ ਦਿਆ ਕਰੋ। ਕਈ ਵਾਰ ਆਪਾਂ ਕਰਦੇ ਨਾ, ਆਪਾਂ ਪਾੜਨ ਲੱਗ ਜਾਂਦੇ, ਉਹ ਜਿੰਨਾ ਉਹਨੂੰ ਪਾੜੀ ਜਾਂਦੇ ਉਨਾ ਹੀ ਉਹ ਕਾਣ ਜ਼ਿਆਦਾ ਵਧੀ ਜਾਂਦਾ। ਜਿਵੇਂ ਹੁਣ ਆਹ ਆਪਣਾ ਇੱਕ ਪੱਲਾ ਹੋ ਗਿਆ ਜੀ, ਉਸ ਤੋਂ ਬਾਅਦ ਆਹ ਆਪਣਾ ਦੂਸਰਾ ਪੱਲਾ ਹੋ ਗਿਆ। ਜਦੋਂ ਆਪਾਂ ਲਾਈਨਿੰਗ ਨੂੰ ਖਿੱਚ ਕੇ ਪਾੜਦੇ ਹਾਂ ਉਦੋਂ ਇਦਾਂ ਨਾ ਧਾਗੇ ਜਿਹੇ ਹੋ ਜਾਂਦੇ ਆ, ਫਿਰ ਉਹ ਆਪਾਂ ਸਹੀ ਕਰਨੇ ਜ਼ਰੂਰੀ ਹੋ ਜਾਂਦੇ ਆ।
ਮੈਂ ਪਹਿਲਾਂ ਪੰਜ ਮਿੰਟ ਫਾਲਤੂ ਦਾ ਹੀ ਬੋਲ ਗਈ ਤੇ ਵੀਡੀਓ ਕੱਟ ਹੋਈ ਪਈ ਸੀ ਕਿਉਂਕਿ ਉਧਰ ਕਸਟਮਰ ਦਾ ਫੋਨ ਆ ਰਿਹਾ ਸੀ। ਆ ਦੇਖੋ, ਲਾਈਨਿੰਗ ਤੇ ਪ੍ਰੈਸ ਆਪਾਂ ਮਾਰ ਲਈ ਆ ਪੂਰੀ ਚੰਗੀ ਤਰ੍ਹਾਂ। ਜਿਹੜਾ ਮੈਂ ਕਾਣ ਕਹਿ ਰਹੀ ਸੀ ਨਾ, ਉਹ ਆਹ ਚੀਜ਼ ਕਹਿ ਰਹੀ ਸੀ, ਫੁੱਲਦਾ ਜਿਹਾ ਹੁੰਦਾ ਨਾ ਇੱਕ ਸਾਈਡ ਤੋਂ। ਜਿਹੜੀਆਂ ਭੈਣਾਂ ਕੰਮ ਕਰਦੀਆਂ ਨੇ ਉਹਨਾਂ ਨੂੰ ਪਤਾ ਹੁੰਦਾ ਵੀ ਕਿਵੇਂ ਫੁੱਲਦਾ ਕਹਿ ਰਹੀ ਹਾਂ ਮੈਂ, ਹਨਾ। ਪ੍ਰੈਸ ਇਹ ਤੇ ਕਿਉਂ ਮਾਰਨੀ ਹੈ? ਕਿਉਂਕਿ ਇਹ ਤੇ ਕਰੀਜ਼ ਬਣਾਉਣੀ ਜ਼ਰੂਰੀ ਹੁੰਦੀ ਹੈ। ਕਰੀਜ਼ ਬਣਾਉਣੀ ਕਿਉਂ ਜ਼ਰੂਰੀ ਹੁੰਦੀ ਹੈ? ਕਿਉਂਕਿ ਭੈਣੋ ਜਦੋਂ ਆਪਾਂ ਫਿਟਿੰਗ ਵਾਲੇ ਨਿਸ਼ਾਨ ਲਾਉਣੇ ਆ ਨਾ, ਪਹਿਲਾ ਪੁਆਇੰਟ ਤਾਂ ਹੁੰਦਾ ਉਦੋਂ ਆਪਾਂ ਨੂੰ ਗੜਬੜ ਨਹੀਂ ਪੈਂਦੀ। ਦੂਸਰਾ ਪੁਆਇੰਟ ਹੁੰਦਾ ਜਦੋਂ ਆਪਾਂ ਲਾਈਨਿੰਗ ਅਟੈਚ ਕਰਦੇ ਆ ਮੇਨ ਫੈਬਰਿਕ ਦੇ ਨਾਲ, ਉਦੋਂ ਪਤਾ ਲੱਗਦਾ ਵੀ ਸਿੱਧੀ ਆ। ਜੇ ਕਈ ਵਾਰ ਟੇਢੀ ਟੂਢੀ ਚੱਲਦੀ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਗਲੇ ਦਾ ਡਿਜ਼ਾਈਨ ਟੇਢਾ ਚੱਲ ਜਾਂਦਾ, ਘੇਰਾ ਟੇਢਾ ਚੱਲ ਜਾਂਦਾ, ਪਲੇਟਾਂ ਟੇਢੀਆਂ ਚੱਲ ਜਾਂਦੀਆਂ ਨੇ, ਤੇ ਜਿਹੜਾ ਮੇਨ ਫੈਬਰਿਕ ਤੇ ਡਿਜ਼ਾਈਨਿੰਗ ਹੁੰਦੀ ਆ ਉਹ ਤਾਂ ਪਤਾ ਹੀ ਨਹੀਂ ਕਿੱਧਰ ਚੱਲ ਜਾਂਦੀ ਹੈ। ਹਾਂਜੀ, ਜਿਵੇਂ ਹੁਣ ਮੇਰੇ ਕਸਟਮਰ ਦਾ ਬੈਕ ਵਾਲਾ ਗਲਾ ਹੈਗਾ ਸੱਤ ਇੰਚ, ਬੈਕ ਵਾਲਾ ਗਲਾ ਹੈਗਾ ਜੀ ਸੱਤ ਇੰਚ, ਠੀਕ ਹੈ। ਫਰੰਟ ਵਾਲਾ ਗਲਾ ਹੈਗਾ ਸਾਢੇ ਛੇ ਇੰਚ ਤੇ ਇਹਨਾਂ ਦੀ ਜਿਹੜੀ ਬ੍ਰੈਸਟ ਆ ਉਹ ਹੈਗੀ ਆ ਵੀਹ ਇੰਚ। ਪਹਿਲਾਂ ਨਾਪ ਨੋਟ ਕਰ ਲਵੋ, ਵੀਹ ਸਤਾਰਾਂ ਵੀਹ। ਹੁਣ ਆਪਾਂ ਕੀ ਕਰਨਾ, ਬੈਕ ਵਾਲਾ ਗਲਾ ਹੈਗਾ ਸੱਤ ਤੇ ਆਪਾਂ ਲਾਵਾਂਗੇ ਜੀ ਇਹਨਾਂ ਦਾ ਤੀਰਾ ਜਿਹੜਾ ਹੈਗਾ ਉਹ ਲਵਾਂਗੇ ਆਪਾਂ ਸਵਾ ਛੇ ਇੰਚ, ਸਵਾ ਛੇ ਇੰਚ ਚੌੜਾਈ ਲੈਣੀ ਹੈ। ਤੇ ਜਿਹੜਾ ਬੈਕ ਵਾਲਾ ਪੱਲਾ ਉਹ ਲਵਾਂਗੇ ਆਪਾਂ ਪੌਣਾ ਇੰਚ ਵੱਡਾ, ਫਰੰਟ ਵਾਲਾ ਪੌਣਾ ਇੰਚ ਛੋਟਾ, ਤੇ ਜਿਹੜੀ ਨੀਚੇ ਨੂੰ ਇਹਨਾਂ ਦੀ ਹੈਗੀ ਆ ਉਹ ਸੱਤ ਹੀ ਲਵਾਂਗੇ ਆਪਾਂ। ਮੋਢੇ ਦਾ ਨਿਸ਼ਾਨ ਸੱਤ ਲਵਾਂਗੇ ਆਪਾਂ। ਸਵਾ ਛੇ ਇੰਚ ਇੱਥੋਂ ਲੈਤਾ ਸੀ ਆਪਾਂ, ਛੇ ਇੰਚ ਆਪਾਂ ਇੱਥੋਂ ਲਵਾਂਗੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਮਿਲਾ ਦਵੋ। ਮੈਂ ਪਹਿਲਾਂ ਫੱਟੀ ਚੱਕਣ ਲੱਗੀ ਸੀ, ਫਿਰ ਮੈਂ ਛੱਡ ਖੜਾ ਕਿੱਧਰ ਮੈਂ। ਤੇ ਬ੍ਰੈਸਟ ਹੈਗੀ ਇਹਨਾਂ ਦੀ ਵੀਹ ਇੰਚ। ਹੁਣ ਤੁਸੀਂ ਦੇਖੋ ਵੀ ਜੇ ਤਾਂ ਇਹਨਾਂ ਦਾ ਗਲਾ ਪੰਜ ਇੰਚ ਹੁੰਦਾ ਬੈਕ ਵਾਲਾ, ਫਿਰ ਆਪਾਂ ਇੱਥੋਂ ਲੈਣਾ ਸੀ ਜੀ ਢਾਈ ਜਾਂ ਸਵਾ ਕੁ ਦੋ ਦਾ। ਹੁਣ ਆਪਾਂ ਲਾਵਾਂਗੇ ਆਹ ਵਾਲੀ ਜਿਹੜੀ ਕਾਟ ਆ ਪੌਣੇ ਦੋ ਇੰਚ ਤੇ ਤਿਆਰ ਇਹਨਾਂ ਦੀ, ਤੇ ਫਰੰਟ ਵਾਲੀ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਅੱਧੇ ਇੰਚ ਤੇ, ਪੌਣੇ ਦੋ ਇੰਚ ਤੇ ਆਪਾਂ ਲਾਵਾਂਗੇ। ਇਹ ਜਦੋਂ ਆਪਾਂ ਸੀਨ ਲਾਵਾਂਗੇ ਤਾਂ ਉਹ ਸਵਾ ਕੁ ਇੰਚ ਡੇਢ ਕੁ ਇੰਚ ਦੀ ਰਹਿ ਜਾਣੀ ਹੈ, ਠੀਕ ਆ। ਉਸ ਤੋਂ ਬਾਅਦ ਇਹ ਹੋ ਗਿਆ। ਹੁਣ ਹੋ ਗਿਆ ਜੀ ਆਪਣਾ ਪਲੇਟਾਂ ਦਾ ਨਿਸ਼ਾਨ। ਪਲੇਟਾਂ ਦਾ ਨਿਸ਼ਾਨ ਮੇਰੇ ਕਸਟਮਰ ਦਾ ਹੈਗਾ ਸਾਢੇ ਗਿਆਰਾਂ ਇੰਚ ਤੇ ਆਪਾਂ ਲਾਵਾਂਗੇ ਸਵਾ ਬਾਰਾਂ ਇੰਚ, ਕਿਉਂਕਿ ਕੁਛ ਆਪਾਂ ਗੁੰਮ ਮੋਢੇ ਅਟੈਚ ਕਰਾਂਗੇ ਨਾ ਇਹਦੇ ਫਿਨਿਸ਼ਿੰਗ ਵਾਲੇ, ਹਨਾ, ਤਾਂ ਕਰਕੇ ਉਹ ਸੀਨ 'ਚ ਜ਼ਿਆਦਾ ਆਊਗਾ। ਜਿਹੜੀ ਪਲੇਟ ਦੀ ਚੌੜਾਈ ਆ ਉਹ ਲਵਾਂਗੇ ਜੀ ਆਪਾਂ ਸਾਢੇ ਤਿੰਨ ਇੰਚ ਤਿਆਰ, ਤੇ ਲੈਂਥ ਲਵਾਂਗੇ ਆਪਾਂ ਸੱਤ ਇੰਚ ਤੇ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਸਾਈਡ ਵਾਲੀ ਪਲੇਟ ਆ ਉਹ ਆਪਾਂ ਲਵਾਂਗੇ ਜੀ ਇਹਨਾਂ ਦੀ ਦੋ ਇੰਚ ਤੇ, ਤੇ ਆਹ ਵਾਲੀ ਪਲੇਟ ਜਿਹੜੀ ਉਹ ਆਪਾਂ ਲਵਾਂਗੇ ਡੇਢ ਇੰਚ ਤੇ, ਠੀਕ ਹੈ। ਉਸ ਤੋਂ ਬਾਅਦ ਇਹਦਾ ਨਿਸ਼ਾਨ ਲਾ ਲਓ ਸਾਢੇ ਤਿੰਨ ਇੰਚ ਤੇ ਇਹਨੂੰ ਇਹਦੇ ਨਾਲ ਮਿਲਾ ਦੇਵੋ।
ਤੇ ਜਿਹੜੀ ਲੈਂਥ ਆ, ਸਾਈਡ ਸੀਨ ਦੀ ਲੈਂਥ ਆ, ਉਹ ਲਵਾਂਗੇ ਆਪਾਂ ਸੋਲਾਂ ਇੰਚ ਤੇ ਉਹਨਾਂ ਨੂੰ ਪੰਦਰਾਂ ਇੰਚ ਤਿਆਰ ਚਾਹੀਦੀ ਆ। ਤੇ ਹਿੱਪ ਜਿਵੇਂ ਪਤਾ ਹੀ ਸੀ ਵੀਹ ਇੰਚ ਤੇ ਨਿਸ਼ਾਨ ਲਾ ਲਓ। ਤੇ ਕਮਰ ਉਹਨਾਂ ਦੀ ਸੀਗੀ ਚੌਂਤੀ, ਸਤਾਰਾਂ ਇੰਚ ਤੇ, ਸਤਾਰਾਂ ਹੀ ਲਾਇਆ ਸੀ ਨਾ ਮੈਂ, ਦੇਖ ਦਿਮਾਗ ਤਾਂ ਮੇਰਾ ਪੂਰਾ, ਸਤਾਰਾਂ ਇੰਚ ਤੇ ਹੋ ਗਿਆ। ਉਸ ਤੋਂ ਬਾਅਦ ਇਹਨੂੰ ਐਦਾਂ ਕਰਕੇ ਮਿਲਾ ਲਵੋ। ਜਦੋਂ ਮੈਂ ਫਿਟਿੰਗ ਵਾਲੀ ਸੀਨ ਲਾਉਂਗੀ ਨਾ, ਮੇਰੀ ਜਿਹੜੀ ਸੀਨ ਆ ਉਹ ਕਦੇ ਵੀ ਆਹ ਨਿਸ਼ਾਨ ਤੇ ਨਹੀਂ ਆਊਗੀ, ਕਿਉਂਕਿ ਆਪਾਂ ਪਲੇਟਾਂ ਪਾਉਣੇ ਨਾ, ਕੱਪੜਾ ਵੱਧ ਘੱਟ ਜਾਂਦਾ ਹੁੰਦਾ ਉਹਦੇ ਉੱਪਰ, ਹਨਾ। ਹੁਣ ਪਹਿਲਾਂ ਮੈਂ ਤੀਰੇ ਮੋਢੇ ਦੀ ਕਟਿੰਗ ਕਰ ਲਵਾਂ। ਪਲੇਟਾਂ ਦੇ ਕੱਟ ਪਾ ਲਿਆ ਕਰੋ। ਫਿਰ ਉਸ ਤੋਂ ਬਾਅਦ ਜਿਹੜੀ ਆਹ ਵਾਲੇ ਹੁੰਦੇ ਆਪਣੇ ਹਿੱਪ ਵਾਲੇ, ਇਹ ਕੱਟ ਪਾਇਆ ਕਰੋ ਤੇ ਆਹ ਵਾਲੇ ਨਾ ਵੀ ਪਾਇਆ ਕਰੋ, ਐਡਾ ਕੋਈ ਚੱਕਰ ਨਹੀਂ ਹੁੰਦਾ। ਹੁਣ ਉਹ ਕੱਟ ਜ਼ਿਆਦਾ ਜ਼ਰੂਰੀ ਹੁੰਦੇ ਆ, ਵੈਸੇ ਪਾ ਲਵੋ ਤਾਂ ਵਧੀਆ ਗੱਲ ਆ, ਪਰ ਕਈ ਵਾਰ ਕੀ ਹੁੰਦੀ ਆ, ਭੈਣਾਂ ਭੁੱਲ ਜਾਂਦੀਆਂ ਨੇ, ਤਾਂ ਉਹ ਐਡਾ ਕੋਈ ਖਤਰੇ ਵਾਲਾ ਕੰਮ ਨਹੀਂ ਹੁੰਦਾ। ਇਹਦੇ ਨਿਸ਼ਾਨ ਮੈਨੂੰ ਇੱਧਰ ਦਿਸ ਰਹੇ ਸੀ। ਜੇ ਆਪਣੀ ਇਹਦੇ ਉੱਪਰ ਕਰੀਜ਼ ਬਣੀ ਹੋਊਗੀ ਨਾ, ਤਾਂ ਆਪਾਂ ਨੂੰ ਫਿਰ ਲਾਈਨਿੰਗ ਅਟੈਚ ਕਰਨੀ ਬਹੁਤ ਸੌਖੀ ਹੋ ਜਾਂਦੀ ਹੈ। ਹੁਣ ਆਪਾਂ ਪਹਿਲਾਂ ਫਰੰਟ ਵਾਲਾ ਪੱਲਾ ਚੱਕਾਂਗੇ ਜੀ। ਫਰੰਟ ਵਾਲੇ ਪੱਲੇ ਨੂੰ ਆਪਾਂ ਇੱਦਾਂ ਰੱਖ ਕੇ ਇਹਦੇ ਉੱਪਰ ਪ੍ਰੈਸ ਲਾ ਦੇਵਾਂਗੇ। ਜਦੋਂ ਆਪਾਂ ਕਿਸੇ ਸਿੱਪੀ ਸਤਾਰੇ ਵਾਲੇ ਸੂਟ ਦੀ ਕਟਿੰਗ ਕਰਦੇ ਹੋਈਏ ਨਾ, ਉਦੋਂ ਥੋੜ੍ਹੀ ਕਟਿੰਗ ਧਿਆਨ ਨਾਲ ਕਰਨੀ ਪੈਂਦੀ ਆ। ਉਹ ਕਿਉਂ ਕਰਨੀ ਪੈਂਦੀ ਆ, ਉਹ ਮੈਂ ਤੁਹਾਨੂੰ ਦੱਸਦੀ ਆ। ਕੈਂਚੀ ਨਾਲ ਆਪਾਂ ਕੀ ਕਰਦੇ ਆ, ਕਢਾਈ ਕੱਟ ਦਿੰਦੇ ਆ। ਜਦੋਂ ਆਪਾਂ ਕਢਾਈ ਕੈਂਚੀ ਨਾਲ ਕੱਟਤੀ ਹਨਾ, ਫਿਰ ਉਸ ਤੋਂ ਬਾਅਦ ਚੱਕਰ ਪਤਾ ਕਿੱਥੇ ਪੈਂਦਾ, ਜਿਹੜੇ ਮੋਤੀ ਮਾਤੀ ਹੁੰਦੇ ਆ ਨਾ, ਉਹ ਆਪਣੇ ਜਿਹੜੀ ਜਿਵੇਂ ਹੁਣ ਆਹ ਮੇਰਾ ਖੇਸ ਵਿਛਿਆ ਹੋਇਆ, ਇਹਦੇ ਉੱਪਰ ਆ ਜਿਹੜੇ ਉਹ ਖਿੰਡ ਜਾਂਦੇ ਆ। ਤੇ ਜਦੋਂ ਹੁਣ ਮੈਂ ਐ ਪ੍ਰੈਸ ਮਾਰਨ ਲੱਗੀ ਨਾ, ਆਹ ਮੋਤੀ ਜਿਹਾ ਨੀਚੇ ਆ ਗਿਆ ਤੇ ਨਾਲ ਦੀ ਨਾਲ ਕੱਪੜਾ ਉਹਦੀ ਪਤਾ ਲੱਗਿਆ ਜਦੋਂ ਫਟ ਗਿਆ। ਉਹ ਤਾਂ ਚਲੋ ਵੇਸਟ ਸੀਗਾ, ਆਪਾਂ ਕੱਢਤਾ ਇੱਕ ਸਾਈਡ ਤੇ ਹਨਾ। ਕਈ ਵਾਰ ਕੀ ਹੁੰਦਾ, ਮੇਨ ਆਪਣਾ ਮੂਹਰੇ ਆ ਜਾਂਦਾ ਕੱਪੜਾ, ਫਿਰ ਥੋੜਾ ਜਿਹਾ ਔਖਾ ਹੋ ਜਾਂਦਾ। ਆਹ ਦੇਖੋ, ਜਦੋਂ ਹੁਣ ਆਪਾਂ ਕੀ ਕਰਨਾ, ਆਪਣੀ ਲਾਈਨਿੰਗ ਤੇ ਵੀ ਕਰੀਜ਼ ਬਣੀ ਹੋਣੀ ਆ, ਇਹਦੇ ਤੇ ਵੀ। ਹੁਣ ਇਹਦੇ ਤੇ ਕਰੀਜ਼ ਆਪਾਂ ਬਣਾ ਨਹੀਂ ਸਕਦੇ ਕਿਉਂਕਿ ਇਹ ਤੇ ਮੋਤੀ ਲੱਗੇ ਹੋਏ ਆ। ਮੈਂ ਤੁਹਾਨੂੰ ਸਿੱਧਾ ਕਰਕੇ ਦਿਖਾਊਂ। ਇਹ ਤੇ ਆਪਾਂ ਨੂੰ ਆਈਡੀਆ ਰੱਖਣਾ ਪਊਗਾ ਵੀ ਸੈਂਟਰ ਇਹਦਾ ਕਿੱਥੇ ਆ ਰਿਹਾ, ਠੀਕ ਹੈ। ਜਦੋਂ ਆਪਣੀ ਕਰੀਜ਼ ਬਣੀ ਹੋਵੇ ਨਾ, ਫਿਰ ਆਪਾਂ ਨੂੰ ਲਾਈਨਿੰਗ ਅਟੈਚ ਕਰਨੀ ਸੌਖੀ ਹੁੰਦੀ ਹੈ। ਹੁਣ ਇਹਨੂੰ ਆਪਾਂ ਫਰੰਟ ਵਾਲੇ ਪੱਲੇ ਨੂੰ ਇਕੱਠਾ ਕਰਕੇ ਇੱਕ ਸਾਈਡ ਤੇ ਰੱਖ ਦੇਣਾ। ਹੁਣ ਆਪਾਂ ਬੈਕ ਵਾਲਾ ਪੱਲਾ ਚੱਕਣਾ, ਠੀਕ ਹੈ। ਬੈਕ ਵਾਲਾ ਪੱਲਾ ਆਪਾਂ ਚੱਕ ਲਿਆ। ਹੁਣ ਆਪਾਂ ਦੇਖਣਾ ਟਾਈ ਐਂਡ ਡਾਈ ਵਾਲੇ ਸੂਟ 'ਚ ਮੇਨ ਇਹੀ ਹੁੰਦਾ ਵੀ ਉੱਪਰ ਕਿਹੜਾ ਕਲਰ ਸੀ। ਮੇਰਾ ਉੱਪਰ ਸੀ ਗ੍ਰੀਨ ਕਲਰ, ਤਾਂ ਆਪਾਂ ਗ੍ਰੀਨ ਕਲਰ ਹੀ ਰੱਖਾਂਗੇ। ਜਦੋਂ ਮੈਂ ਜਿਸ ਦਿਨ ਮੈਂ ਵੀਡੀਓ ਬਣਾਉਣ ਲੱਗੇ ਨਾ, ਉਸ ਦਿਨ ਨਾ ਲੋਕ ਮੋਟਰਸਾਈਕਲ ਵਾਲੇ ਮੈਨੂੰ ਬਹੁਤ ਤੰਗ ਕਰਦੇ।
ਤੇ ਜਿਸ ਦਿਨ ਮੈਂ ਨਾ ਬਣਾਵਾਂ ਉਸ ਦਿਨ ਕੋਈ ਨਹੀਂ ਆਵਾਜ਼ਾਂ ਕੱਢਦਾ ਇੱਥੇ ਖੜ ਕੇ, ਪਤਾ ਨਹੀਂ ਇਹਨਾਂ ਨੂੰ ਕੀ। ਪਹਿਲਾਂ ਮੈਂ ਸੁਬਾਹ ਵੀਡੀਓ ਬਣਾਉਣ ਲੱਗੀ ਸੀ ਤਾਂ ਕੀ ਹੋ ਗਿਆ, ਕੂੜੇ ਵਾਲੇ ਆ ਗਏ, ਫਿਰ ਮੈਨੂੰ ਕੱਟ ਕਰਨੀ ਪਈ, ਉਹਨਾਂ ਨੇ ਇੱਥੇ ਦਸ ਪੰਦਰਾਂ ਮਿੰਟ ਲਾਤੇ ਗਲੀ 'ਚ। ਹੁਣ ਇਹਦੇ 'ਚ ਤੁਹਾਨੂੰ ਮੇਨ ਪਤਾ ਲੱਗ ਜਾਣਾ, ਠੀਕ ਹੈ। ਹੁਣ ਆਹ ਦੇਖੋ, ਇਹਦੇ ਆਪਾਂ ਕਰੀਜ਼ ਬਣਾ ਚੁੱਕੇ ਆ, ਉਹਦੇ ਤੇ ਆਪਣੀ ਪਹਿਲਾਂ ਹੀ ਕਰੀਜ਼ ਬਣੀ ਹੋਈ ਸੀਗੀ। ਇਹ ਕੱਪੜਾ ਮੈਨੂੰ ਘੱਟ ਜੇ ਕਿਉਂ ਲੱਗ ਰਿਹਾ? ਚੌਵੀ ਹੈ ਨਾ, ਹੂੰ ਚੌਵੀ ਪੂਰਾ। ਮੈਂ ਕਿਤੇ ਹੋਰ ਬਾਂਹ ਵਾਲਾ ਚੱਕ ਲਵਾਂ, ਬਾਂਹ ਤੇ ਕੱਢਦੇ ਆ ਤੀਰਾ ਮੋਢਾ। ਹੁਣ ਆਪਾਂ ਬੈਕ ਵਾਲਾ ਪੱਲਾ ਚੱਕਣਾ, ਸੇਮ ਪ੍ਰੋਸੈਸ ਐਦਾਂ ਕਰਕੇ ਇਹਦੇ ਉੱਪਰ ਆਪਾਂ ਪ੍ਰੈਸ ਮਾਰ ਦੇਣੀ ਹੈ, ਠੀਕ ਹੈ। ਮੇਰੇ ਦਿਮਾਗ ਨੂੰ ਕਿ ਮੈਂ ਪ੍ਰੈਸ ਲਾਤੀ ਤੇ ਪਲੱਗ ਉਹਦਾ ਉਹ ਕੀਤਾ, ਪਲੱਗ ਲਾਤਾ ਸੌਰੀ, ਤੇ ਸੁੱਚ ਔਨ ਨਹੀਂ ਕੀਤੀ। ਹੁਣ ਆਪਾਂ ਕੀ ਕਰਨਾ ਜੀ, ਮੇਨ ਜਿੱਥੇ ਆਪਣੀ ਮੇਨ ਗੜਬੜ ਪੈਂਦੀ ਹੈ, ਆਪਾਂ ਆਹ ਵਾਲਾ ਕੱਪੜਾ ਇਦਾਂ ਕਰਕੇ ਵਿਛਾ ਲੈਣਾ, ਠੀਕ ਹੈ। ਇਦਾਂ ਕਰਕੇ ਵਿਛਾ ਲਿਆ, ਜਮਾ ਸਿੱਧਾ ਰੱਖਣਾ ਇਹਨੂੰ। ਹੁਣ ਇਹਦੇ ਉੱਪਰ ਆਪਾਂ ਲਾਈਨਿੰਗ ਨੂੰ ਵਿਛਾ ਲੈਣਾ। ਲਾਈਨਿੰਗ ਨੂੰ ਵਿਛਾ ਕੇ ਪਹਿਲਾਂ ਆਪਾਂ ਇੱਥੋਂ ਧਾਗਾ ਭਰਨਾ, ਜਿੱਥੋਂ ਤੱਕ ਆਪਣੀਆਂ ਪਲੇਟਾਂ ਨੇ ਜਾਂ ਪਲੇਟਾਂ ਤੋਂ ਨੀਚੇ ਥੋੜਾ ਜਿਹਾ ਹਨਾ, ਜਿੰਨਾ ਕੁ ਤੁਹਾਨੂੰ ਲੱਗਦਾ ਉੱਥੋਂ ਤੱਕ ਆਪਾਂ ਸੈਂਟਰ 'ਚ ਸੀਨ ਲਾਉਣੀ ਹੈ, ਕੱਚਾ ਕਰਨਾ ਸੈਂਟਰ 'ਚ। ਫਿਰ ਉਸ ਤੋਂ ਬਾਅਦ ਆਪਾਂ ਸਾਈਡ ਤੋਂ ਕੱਚਾ ਕਰਾਂਗੇ, ਇਧਰੋਂ ਲਿਆ ਕੇ ਐਵੇਂ ਕੱਚਾ ਕਰਾਂਗੇ, ਫਿਰ ਪਲੇਟਾਂ, ਫਿਰ ਉਸ ਤੋਂ ਬਾਅਦ ਆਪਾਂ ਦੂਸਰਾ ਪੱਲਾ ਕੱਚਾ ਕਰਾਂਗੇ।